ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਅੱਜ ਦੀ ਅਪਡੇਟ ਹੈ ਜੀ, ਡਾਇਰੈਕਟਰ ਸਿੱਖਿਆ ਵਿਭਾਗ ਪੰਜਾਬ ਦੇ ਵੱਲੋਂ 3704 ਮਾਸਟਰ ਕੇਡਰ ਦੀਆਂ ਜਿਹੜੀਆਂ ਪੋਸਟਾਂ ਆਈਆਂ ਸੀ, ਤਾਂ ਇਹਦੇ ਨਾਲ ਸੰਬੰਧਿਤ ਨਵਾਂ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। ਸੋ ਸਾਰੇ ਉਮੀਦਵਾਰ ਧਿਆਨ ਦੇਣ, ਪੂਰੀ ਜਾਣਕਾਰੀ, ਪੂਰਾ ਨੋਟੀਫਿਕੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ। ਤਾਂ ਸ਼ੇਅਰ ਕਰਦੇ ਹਾਂ ਜੀ ਇਹ ਨਵਾਂ ਨੋਟੀਫਿਕੇਸ਼ਨ। ਤਾਂ ਇਹ ਹੈ ਜੀ ਉਹ ਨੋਟੀਫਿਕੇਸ਼ਨ। ਇਹ ਨੋਟੀਫਿਕੇਸ਼ਨ ਸੰਬੰਧਿਤ ਹੈ ਜਿਨ੍ਹਾਂ ਤੋਂ ਕੈਟਾਗਰੀ ਹੈ ਜੋ ਜਿਹੜੀ ਗਲਤ ਭਰੀ ਗਈ ਸੀ ਇਹਨਾਂ ਪੋਸਟਾਂ ਦੇ ਵਿੱਚ, ਯਾਨੀ ਕਿ 3704 ਪੋਸਟਾਂ ਆਈਆਂ ਸੀ ਅਤੇ ਅਪਲਾਈ ਕਰਨ ਸਮੇਂ ਤੁਹਾਡੇ ਤੋਂ ਕੈਟਾਗਰੀ ਗਲਤ ਭਰੀ ਗਈ ਸੀ, ਹੋਰ ਕਾਸਟ ਭਰੀ ਗਈ ਹੈ, ਤਾਂ ਉਹਨੂੰ ਠੀਕ ਕਰਨ ਵਾਸਤੇ ਸਿੱਖਿਆ ਵਿਭਾਗ ਨੇ ਜੋ ਮੌਕਾ ਦਿੱਤਾ ਹੈ 17/1/2021 ਤੱਕ, 17 ਤਰੀਕ ਤੱਕ ਤੁਸੀਂ ਇਹਨੂੰ ਦਰੁਸਤ ਕਰ ਸਕਦੇ ਹੋ, ਆਪਣੀ ਕੈਟਾਗਰੀ ਠੀਕ ਕਰ ਸਕਦੇ ਹੋ ਜਿਸ ਤੋਂ ਵੀ ਇਹ ਗਲਤ ਅਪਲਾਈ ਕੀਤਾ ਗਿਆ ਸੀਗਾ। ਤਾਂ ਇਸ ਤੋਂ ਬਾਅਦ ਦੁਬਾਰਾ ਪੋਰਟਲ ਨਹੀਂ ਖੁੱਲ੍ਹੇਗਾ। ਤਾਂ ਹੁਣ ਸਿੱਖਿਆ ਵਿਭਾਗ ਨੇ ਜੋ ਪੋਰਟਲ ਖੋਲ੍ਹਿਆ ਹੋਇਆ ਹੈ, ਜਿਸ ਕਿਸੇ ਤੋਂ ਵੀ ਅਪਲਾਈ ਟਾਈਮ ਕਾਸਟ ਗਲਤੀ ਨਾਲ ਹੋਰ ਭਰੀ ਗਈ ਸੀ, ਤਾਂ ਉਹ ਦੁਬਾਰਾ ਇਹਨੂੰ ਦਰੁਸਤ ਕਰ ਸਕਦੇ ਨੇ। ਇਹ ਇਹਨਾਂ ਦੀ ਸਾਈਟ ਹੈ educationrecruitmentboard.com। ਇਹ ਸਾਈਟ ਖੋਲ੍ਹ ਕੇ ਕਿਸ ਤਰ੍ਹਾਂ ਅੱਗੇ ਤੁਸੀਂ ਆਪਣਾ ਪੋਰਟਲ ਖੋਲ੍ਹਣਾ, ID ਖੋਲ੍ਹਣੀ ਹੈ, ਉਹ ਤੁਹਾਨੂੰ ਪਤਾ ਹੈ। ਪਾਸਵਰਡ ਹੋਏਗਾ, ਰਜਿਸਟ੍ਰੇਸ਼ਨ ਨੰਬਰ ਹੋਏਗਾ, ਜਾਂ ਫਿਰ ਜਿਸ ਕੋਲ ਤੁਸੀਂ ਅਪਲਾਈ ਕੀਤਾ ਸੀ ਉਸ ਕੋਲ ਜਾ ਕੇ ਇਹ ਗਲਤੀ ਜਿਹੜੀ ਆਪਣੀ ਠੀਕ ਕਰਵਾ ਸਕਦੇ ਹੋ। ਸੋ ਇਹ ਨੋਟੀਫਿਕੇਸ਼ਨ ਦਿੱਤਾ ਹੈ, ਆਖਰੀ ਨੋਟੀਫਿਕੇਸ਼ਨ ਹੈ, ਇਸ ਤੋਂ ਬਾਅਦ ਦੁਬਾਰੇ ਮੌਕਾ ਨਹੀਂ ਮਿਲੇਗਾ। 17 ਤਰੀਕ ਇਹਨਾਂ ਨੇ ਦਿੱਤੀ ਹੈ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਫਾਇਦਾ ਹੋ ਸਕੇ। ਕਈ ਵਾਰ ਕਿਸੇ ਤੱਕ ਇਹ ਨੋਟੀਫਿਕੇਸ਼ਨ ਨਹੀਂ ਪਹੁੰਚਦਾ, ਬਾਅਦ ਵਿੱਚ ਪਤਾ ਲੱਗਦਾ, ਤਾਂ ਇਸ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।